ਪੁਲਿਸ ਵਾਲੇ ਨੇ ਰੋਕੀ doli wali car, ਬਰਾਤੀਆਂ ਨੂੰ ਪਈਆਂ ਭਾਜੜਾਂ, ਵਿਆਹ ਵਾਲੇ ਮੁੰਡੇ ਨਾਲ ਕਰਤਾ ਆਹ ਕੰਮ। ਦੋਸਤੋ, ਅਕਸਰ ਹੀ ਬਰਾਤ ਵਾਲੀਆਂ ਗੱਡੀਆਂ ਨੂੰ ਨਾਕਿਆਂ ਤੇ ਪੁਲਿਸ ਵੱਲੋਂ ਬਹੁਤ ਹੀ ਘੱਟ ਰੋਕਿਆ ਜਾਂਦਾ ਏ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁਲਿਸ ਮੁਲਾਜ਼ਮ ਇੱਕ doli wali car ਨੂੰ ਰੋਕ ਰਿਹਾ ਏ। ਦਰਅਸਲ ਜਦੋਂ ਇੱਕ ਨਾਕੇ ਤੋਂ ਬਰਾਤ ਲੰਘ ਰਹੀ ਸੀ ਤਾਂ ਪੰਜਾਬ ਪੁਲਿਸ ਦੇ ਇੱਕ ਅਫਸਰ ਨੇ ਦੇਖਿਆ ਕਿ doli wali car ਵਿੱਚ ਬੈਠੇ ਮੁੰਡੇ ਦੇ ਸੀਟ ਬੈਲਟ ਨਹੀਂ ਲੱਗੀ ਹੋਈ, ਤਾਂ ਉਸਨੇ doli wali car ਰੋਕ ਕੇ ਚਲਾਨ ਕੱਟਣ ਦੀ ਥਾਂ ਤੇ ਪਹਿਲਾਂ ਤਾਂ ਵਿਆਹ ਵਾਲੇ ਮੁੰਡੇ ਨੂੰ ਸ਼ਗਨ ਦਿੱਤਾ ਅਤੇ ਫੇਰ ਕਿਹਾ ਕਿ ਸੀਟ ਬੈਲਟ ਲਗਾ। ਸੋ ਇਸ ਪੁਲਿਸ ਅਫਸਰ ਦੀ ਹਰ ਪਾਸੇ ਬਹੁਤ ਹੀ ਤਾਰੀਫ ਹੋ ਰਹੀ ਏ, ਕਿਉਂਕਿ ਹਰ ਇੱਕ ਕੰਮ ਕਰਨ ਲੱਗੇ ਸਭ ਤੋਂ ਪਹਿਲਾਂ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਏ। ਸੋ ਹੁਣ ਤੱਕ ਤੁਸੀਂ ਪੁਲਿਸ ਵਾਲੇ ਚਲਾਨ ਕੱਟਦੇ ਤਾਂ ਬਹੁਤ ਦੇਖੇ ਹੋਣਗੇ, ਪਰ ਸ਼ਾਇਦ ਇਹ ਪਹਿਲਾ ਪੁਲਿਸ ਮੁਲਾਜ਼ਮ ਹੈ ਜੋ ਕਿ doli wali car ਨੂੰ ਰੋਕ ਕੇ ਵਿਆਹ ਵਾਲੇ ਮੁੰਡੇ ਨੂੰ ਸ਼ਗਨ ਦੇ ਰਿਹਾ ਏ। ਸੋ ਤੁਹਾਨੂੰ ਇਸ ਮੁਲਾਜ਼ਮ ਦਾ ਇਹ ਕੰਮ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।